ਮੈਂ ਮੌਜੂਦਾ ਸਰਪੰਚ ਹਾਂ, ਮੇਰੇ ਘਰ ਵਾਲਾ ਅਹ, ਸਿਕੰਦਰ ਸਿੰਘ ਆ। ਅਸੀਂ ਜਦੋਂ ਆਈਟੀਆਈ ਆਪਣੇ ਚੋਣ ਨਿਸ਼ਾਨ ਲੈਣ ਗਏ ਆ, ਇਹਨਾਂ ਨੇ ਉੱਥੇ ਪਹਿਲਾਂ ਨੂੰ ਮੇਰੇ ਸਿਕੰਦਰ ਸਿੰਘ ਨੂੰ ਅਹ, ਮੇਰੇ ਹਸਬੰਡ ਨੂੰ ਧੱਕੇ ਮਾਰੇ ਇਹਨਾਂ ਨੇ ਉੱਥੇ, ਅਹ, ਵਿਕਰਮਜੀਤ ਸਿੰਘ ਦੇ ਮੁੰਡੇ ਨੇ, ਉਹਦਾ ਨਾਂ ਉਹ ਮੈਨੂੰ ਯਾਦ ਨਹੀਂਗਾ, ਅੰਮ੍ਰਿਤਪਾਲ। ਹਾਂਜੀ, ਸਾਡੇ ਪਿੰਡ ਦੇ ਆ। ਪਿਛਲੀ ਵਾਰ ਉਹਨੂੰ ਅਸੀਂ ਢਾਈ ਸੌ ਵੋਟ ਤੇ ਹਰਾਇਆ ਸੀ। ਉਹ ਚਾਹੁੰਦਾ ਵੀ ਇਲੈਕਸ਼ਨ ਨਾ ਲੜਨ ਐਰਕਾਂ ਬਾਲੇਵਾਲ ਤੋਂ। ਹੁਣ ਅਸੀਂ ਉੱਥੇ ਲ- ਚੋਣ ਨਿਸ਼ਾਨ ਲੈਣ ਗਏ ਆ ਤੇ ਉੱਥੇ ਉਹਨਾਂ ਬੰਦੇ ਸੱਦ ਕੇ ਸਾਡੇ ਮਗਰ ਲਾਏ। ਅਸੀਂ ਆਉਂਦੇ ਆਰਾਮ ਨਾਲ, ਇੱਥੇ ਆਣ ਕੇ ਸਾਨੂੰ ਰਾਹ ਦੇ ਵਿੱਚ ਘੇਰ ਲਿਆ ਵਾ ਤੇ ਸਾਡੀ ਆ ਸਾਰੀ ਗੱਡੀ ਭੰਨ ਛੜੀ, ਸਾਰੇ ਸ਼ੀਸ਼ੇ ਸ਼ੂਸ਼ੇ ਤੋੜ ਛੜੇ ਆ।
ਕਾਹਦਾ ਭੰਨੀ ਹੈ ਗੱਡੀ ਸਾਰੀ?
ਡੰਡ- ਆਹ ਆਪਣਾ ਜਿਹੜੇ ਹਥਿਆਰ ਆ ਇਹਨਾਂ ਕੋਲ, ਕਿਸੇ ਕੋ ਬੈਸਬਾਲ ਆ, ਕਿਸੇ ਕੋ ਹਾਕੀ ਆ, ਕਿਸੇ ਕੋ ਕੁਛ ਆ, ਬਹੁਤ ਤੇਜ਼ ਦਾਤ ਦੂਤ ਵਗੈਰਾ ਸਾਰਾ ਕੁਝ ਲੈ ਕੇ ਆਏ ਆ।
ਠੀਕ ਹੈ ਭਾਜੀ, ਆਪਣਾ ਆਪਣਾ ਆਪਣੇ ਚੋਣ ਨਿਸ਼ਾਨ ਲੈ ਕੇ ਆਉਂਦੇ ਆਪਣਾ ਆਈਟੀਆਈ ਕਾਲਜ ਤੋਂ। ਇਹਨਾਂ ਸਾਡੀ ਸ਼ਰੇਆਮ ਇੱਥੇ ਗੱਡੀ ਖਿਲਾਰ ਕੇ, ਸਾਡੀ ਨਾਲ ਲੇਡੀਜ਼ ਤੇ ਚਾਚੀ ਮੇਰੇ ਸਰਪੰਚ ਖਲੋਤੇ ਆ, ਤੇ ਹੱਥੀ ਪਏ ਸ਼ਰੇਆਮ ਸਾਰੇ ਤੇ ਗੱਡੀ ਗੱਡੀ ਭੰਨੀ, ਗੱਡੀ ਵੇਖੋ ਤੇ ਮੌਕੇ ਦਾ ਤੁਸੀਂ ਵੇਖੋ ਭਾਜੀ। ਇਹ ਕੋਈ ਕੰਮ ਥੋੜਾ ਭਾਜੀ? ਇਹ ਪੰਦਰਾਂ ਵੀਹ ਜਣੇ ਭਾਜੀ ਆਮ ਆਦਮੀ ਦੇ ਬੰਦੇ ਭਾਜੀ।
ਉਹ ਵੀ ਬਣਾ ਦਾ ਆਮ ਆਦਮੀ ਚ ਚਲ ਗਏ ਆ।
ਕਿੰਨੇ ਕਿੰਨੇ ਬੰਦੇ ਸੀ?
ਅਸੀਂ ਭਾਜੀ ਆਮ ਆਦਮੀ ਚ, ਉਹ ਹੁਣ ਆਏ ਦਸ ਦਿਨ ਪਹਿਲਾਂ ਆਏ ਆਮ ਆਦਮੀ ਚ। ਸਾਡੇ ਭਾਈ ਤਿੰਨ ਜਣੇ, ਇੱਕ ਨਾਲ ਚਾਚੀ ਹੈ ਮੇਰੀ, ਇੱਕ- ਤਿੰਨ ਜਣੇ ਭਾਜੀ ਆਪਾਂ ਹੈਗੇ ਸਰ। ਇੱਕ ਉਹ ਨਾਲ ਛੋਟਾ ਬੱਚਾ, ਨਾਲ ਨਾਲ ਸਿਰ ਤੇ ਸੱਟ ਲਾਤੀ ਜਾਣੇ ਭਾਜੀ। ਮੈਂ ਤਾਂ ਹੁਣ ਆਪ- ਮੈਂ ਆਪਣੀ ਡਿਊਟੀ ਤੋਂ ਆਇਆ ਭਾਜੀ, ਅਚਾਨਕ ਡਿਊਟੀ ਤੋਂ ਆਇਆ। ਮੈਨੂੰ ਹੁਣ ਉਹਦਾ ਫੋਨ ਆਇਆ, ਮੈਂ ਨਾਲ ਹੀ ਤੇ ਜੌਬ ਕਰਦਾ, ਮੈਂ ਡਿਊਟੀ ਤੋਂ ਆਇਆ ਭਾਜੀ।
ਇਹ ਪੇਪਰ ਪ- ਸਰਪੰਚੀ ਦੇ ਅਹ, ਚੋਣ ਚੋਣ ਨਿਸ਼ਾਨ ਲੈਣ ਗਏ ਸੀ ਆਈਟੀਆਈ ਤੇ ਉੱਥੇ ਇੱਕ ਮੈਂਬਰ ਨੂੰ ਇਹ ਕਹਿੰਦੇ ਵੀ ਆਪਣੇ ਪੇ- ਪੇਪਰ ਵਾਪਸ ਲੈ, ਤੇ ਇਹ ਆਂਦੇ ਵੀ ਨਹੀਂ, ਪੇਪਰ ਨਹੀਂ ਵਾਪਸ ਲੈਣੇ, ਸਾਡੇ ਵੱਲੋਂ ਮੈਂਬਰ ਆ ਤੇ ਤੁਸੀਂ ਧੱਕੇ ਨਾਲ ਧੱਕੇਸ਼ਾਹੀ ਨਾ ਕਰੋ। ਉਹ ਧੱਕੇਸ਼ਾਹੀ ਕਰਨ ਲੱਗ ਪਏ। ਆਈਟੀਆਈ ਉਹਨਾਂ ਨੇ ਬੰਦੇ ਇਕੱਠੇ ਕਰ ਲਏ। ਬਾਅਦ ਚੋਂ ਬੰਦੇ ਇਕੱਠੇ ਕਰਕੇ ਤੇ ਸਾਰੇ ਇੱਥੇ ਆ ਗਏ। ਇੱਥੇ ਆਣ ਕੇ ਗੱਡੀ ਪਿੱਛੇ ਲਾ ਗਏ, ਇੱਕ ਅੱਗੇ ਲਾ ਗਏ ਤੇ ਪਹਿਲਾਂ ਆਹ ਗੱਡੀ ਭੰਨੀ ਆ, ਬਾਅਦ ਚ ਦਾਤਰ ਮਾਰ ਕੇ ਦੋਵਾਂ ਦੇ ਸਿਰ ਪਾੜੇ ਆ, ਬਾਹਰ ਥਾਣੇ ਲੈ ਗਏ ਬਾਅਦ ਵਿੱਚ।